ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਗੱਬਣ ਮੈਂਹ ਤੇ ਇੱਕ ਤਾਜੀ ਸੂਈ ਵੀ ਬੈੜ, ਦੋ ਨਗ ਵਿਕਰੀ ਵਾਲੇ ਹਾਜ਼ਰ ਆ। ਰੇਟ ਡਿਟੇਲ ਵੀਰ ਤੋਂ ਪੁੱਛਦੇ ਆਓਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬੌਬੀ ਸ਼ਰਮਾ ਜੀ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਹਾਂਜੀ।
ਠੀਕ ਹੈ, ਹੰਡਿਆਇਆ ਪਿੰਡ ਦੇ ਵਿੱਚ ਆ ਗਿਆ ਰਿਹਾਇਸ਼ ਆਪਣੀ। ਮੋਬਾਈਲ ਨੰਬਰ ਵੀਰ ਆਪਣਾ?
ਅਠਾਨਵੇਂ ਇੱਕ ਸੌ ਤਰਵੰਜਾ ਅਠਾਈ ਜ਼ੀਰੋ ਗਿਆਰਾਂ।
ਅਠਾਨਵੇਂ ਇੱਕ ਸੌ ਤਰਵੰਜਾ ਅਠਾਈ ਜ਼ੀਰੋ ਗਿਆਰਾਂ।
ਅਠਾਈ ਜ਼ੀਰੋ ਗਿਆਰਾਂ।
ਜਿਹੜੇ ਪਹਿਲਾ ਨੰਬਰ ਤੇ ਆਪਾਂ ਮੱਝ ਦੇਖ ਰਹੇ ਹਾਂ, ਇਹ ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹ ਤੀਜਾ ਸੂਆ ਸੂਈ ਹੈ ਜੀ।
ਅੱਛਾ, ਤੀਜਾ ਸੂਆ ਸੂਗੀ। ਕਿੰਨਾ ਟਾਈਮ ਬਾਕੀ ਪਿਆ ਸੂਣ ਚ ਇਹਦਾ?
ਇਹਦੇ ਦਸ ਤੋਂ ਪੰਦਰਾਂ ਦਿਨ ਜੀ।
ਠੀਕ ਹੈ, ਦਸ ਤੋਂ ਲੈ ਕੇ ਪੰਦਰਾਂ ਦਿਨ ਸੂਣ ਚ ਬਾਕੀ ਆ। ਪਿਛਲੇ ਸੂਏ ਦੁੱਧ ਕਿੰਨਾ ਕੁ ਪਾਇਆ ਇਹਨੇ?
ਇਹਨੇ ਪੰਦਰਾਂ ਸੋਲਾਂ ਕਿਲੋ ਦੁੱਧ ਪਾਇਆ ਜੀ।
ਠੀਕ ਹੈ, ਹੁਣ ਮੰਨ ਕੇ ਚੱਲ ਵੀ ਅੱਜ ਦਸ ਤੋਂ ਪੰਦਰਾਂ ਦਿਨ ਬਾਕੀ ਆ।
ਹਾਂਜੀ।
ਤੇ ਚੋਣ ਚਵਾ ਦੀ ਪੋਲੀ ਆ ਪੂਰੀ ਵਧੀਆ?
ਜਮਾਂ ਪੋਲੀ ਨਹੀਂ ਕਰਦੀ।
ਠੀਕ ਹੈ, ਤੇ ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ ਫੋਨ ਤੇ ਕਰਾਂਗੇ।
ਜਾਇਜ਼ ਉਹ ਚੀਜ਼ ਦੇ ਹਿਸਾਬ ਨਾਲ।
ਹਾਂ, ਜਮਾਂ ਜਾਇਜ਼।
ਤੇ ਕੋਈ ਭਾਰ ਭੂਰ ਕੋਈ ਸ਼ਿਕਾਇਤ ਨਹੀਂ ਕਿਸੇ ਗੱਲ?
ਨਾ, ਜਮਾਂ ਨਹੀਂ।
ਤੋਰੀ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਚੰਗੇ ਬਾਡੀ ਲਾਈਨ ਦੀ, ਵਜਨ ਵਜੂਦ ਵਾਲੀ ਮੈਂਹ ਆ। ਤੀਜਾ ਸੂਆ ਸੂ ਰਹੀ ਆ। ਸੋ ਕੱਦ ਕਾਠ ਤੇ ਬਾਡੀ ਸਟਰਕਚਰ ਵਗੈਰਾ ਦੇਖੋ, ਸੱਠ ਤੋਂ ਪੈਂਹਠ ਪਰਸੈਂਟ ਹਵਾਨਾ ਹਜੇ ਨੇ ਬਣਾਇਆ ਤੇ ਥੋੜਾ ਲੇਵਾ ਕੰਪੈਕਟ ਰੱਖੂਗੀ। ਕੰਪੈਕਟ ਹਵਾਨੇ, ਠੋਸ ਇੱਟ ਵਰਗਾ ਲੇਵਾ ਜਮਾ। ਤੇ ਦੁੱਧ ਦੀ ਗੱਲ ਕਰੀਏ, ਚੌਦਾਂ ਪੰਦਰਾਂ ਦੱਸਦੇ ਕਿ ਦੂਜੇ ਸੇ ਦੁੱਧ ਇਹਦਾ ਚੋਇਆ ਹੋਇਆ ਤੇ ਵਧੀਆ ਲੰਬਾ ਟਾਈਮ ਦੁੱਧ ਦਿੰਦੀ ਆ ਵੀਰੇ।
ਹਾਂਜੀ, ਲੰਬਾ ਟਾਈਮ ਦੁੱਧ ਦਿੰਦੀ ਹੈ ਜੀ।
ਠੀਕ ਹੈ, ਸੋ ਬਾਕੀ ਬਾਡੀ ਬਾਂਦਰ ਮੈਂ ਪਲੀ ਪੁਲੀ ਵੀ ਬਹੁਤ ਜ਼ਿਆਦਾ। ਰੇਟ ਵੀਰ ਕਹਿੰਦੇ ਫੋਨ ਤੇ ਕਰਾਂਗੇ। ਜਿਸ ਕਿਸੇ ਵੀਰ ਦੇ ਪਸੰਦ ਆਉਂਦੀ, ਉਹਦੇ ਨੰਬਰ ਸਕਰੀਨ ਤੇ ਚੱਲਦਾ ਹੋਊ, ਤੁਸੀਂ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਸੋ ਬਾਡੀ ਬਾਂਦਰ ਦੇਖੋ, ਫੁੱਲ ਸਾਈਜ਼, ਪਲੀ ਪੁਲੀ ਵੀ, ਥਣ ਹੱਥੀ ਚ ਜਿਹੜਾ ਗੁੱਲੇ ਵਾਲਾ ਸੋਹਣਾ ਥਣ। ਅੱਗੇ ਦੂਜੇ ਨੰਬਰ ਆਪਾਂ ਜਿਹੜੀ ਬੈੜ ਦੇਖ ਰਹੇ ਹਾਂ, ਇਹ ਕਿਹੜਾ ਸੂਆ ਜੀ?
ਇਹ ਦੂਜਾ ਸੂਆ ਜੀ।
ਸੂਈ ਹੋਈ ਹੈ ਹਨਾ?
ਹਾਂਜੀ।
ਇਹਦਾ ਬੱਚਾ ਆ ਬੈਠਾ।
ਮਗਰ ਕੱਟੀ ਹੈ ਜੀ ਸਾਹੀਵਾਲ ਦੀ।
ਅੱਛਾ, ਸਾਹੀਵਾਲ ਦੀ ਬੱਚੀ ਆ ਗਈ।
ਹਾਂ।
ਠੀਕ ਹੈ, ਕਿਆ ਕਿੰਨਾ ਸੂਆ?
ਇਹ ਹੋਊਗੀ ਪੰਦਰਾਂ ਵੀਹ ਦਿਨਾਂ ਦੀ ਸੂਈ।
ਅੱਛਾ, ਪੰਦਰਾਂ ਤੋਂ ਲੈ ਕੇ ਵੀਹ ਦਿਨ ਹੋ ਗਏ ਇਹਨੂੰ ਸੂਈ ਨੂੰ।
ਹਾਂਜੀ।
ਤੇ ਦੁੱਧ ਹੁਣ ਚੋਣ ਵਾਲਾ ਕਿੰਨਾ ਇਹ ਥੱਲੇ?
ਇਹ ਦੁੱਧ ਚੋਣ ਵਾਲਾ ਚੌਦਾਂ ਪੰਦਰਾਂ ਲੀਟਰ। ਹਾਂਜੀ।
ਸੱਤ ਕਿਲੋ ਦੁੱਧ ਪਰ ਟਾਈਮ ਦਾ ਹਾਜ਼ਰਾ। ਤੇ ਚੋਣ ਚਵਾ ਦੀ ਨਰਮ ਆ ਵਧੀਆ?
ਜਮਾਂ ਪੋਲੀ ਹੋਊ ਕਰਨੀ।
ਠੀਕ ਹੈ, ਇਹਦਾ ਮੁੱਲ?
ਇਹਦਾ ਵੀ ਫੋਨ ਤੇ ਕਰਾਂਗੇ।
ਠੀਕ ਹੈ, ਨਾਲ ਨੇ ਬੱਚਾ ਛੱਡੋ, ਨਿਆਣਾ ਪਾ ਕੇ ਆਰਾਮ ਨਾਲ ਬਹਿ ਜਾਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਹਾਂ।
ਸੋ ਵੀਰੋ, ਕੱਦ ਕਾਠ ਦੇਖੋ ਬੈੜ ਦਾ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਕ੍ਰਾਸ ਅੰਗ ਦੀ ਗਰਲੈਂਡੋ ਕੈਟਾਗਰੀ ਚ ਆ ਗਈ। ਤੇ ਚੌਦਾਂ ਕਿਲੋ ਦੁੱਧ ਨੱਟ ਚੋਣ ਦਾ ਜਮਾ ਹਾਜ਼ਰ ਆ। ਮਗਰ ਆ ਗਈ ਇਹਦੇ ਸਾਹੀਵਾਲ ਚ ਪੈਂਦੀ ਬੱਛੀ ਹਨਾ?
ਹਾਂਜੀ।
ਠੀਕ ਹੈ, ਤੇ ਨਿਆਣਾ ਵਗੈਰਾ ਪਾ ਕੇ ਜਿਵੇਂ ਮਰਜ਼ੀ ਧਾਰਾ ਮਰਜ਼ੀ, ਕੋਈ ਦਿੱਕਤ ਵਾਲੀ।
ਜਿਵੇਂ ਮਰਜ਼ੀ ਮਾਰੀ ਚੱਲੋ ਜੀ।
ਠੀਕ ਹੈ, ਸੋ ਵੀਰੋ ਧਾਰਾਂ ਦੇਖੋ, ਧਾਰਾਂ ਪੈਂਦੀਆਂ ਮਾਰ ਕੇ ਦਿਖਾਉਂਦੇ ਪਏ ਆ। ਤੇ ਬਾਕੀ ਬੱਚੀ ਮਗਰ ਆ ਇਹਦੇ, ਚੋਣ ਦੇਖੋ ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਕੋਈ ਭੂਰ ਸਾਰਾ ਨਾ ਗਰਦਾ ਉਠਾਉਂਦੀ ਆ ਜਮਾ। ਤੇ ਮਗਰ ਥਲੇ ਵੀ ਧਾਰਾਂ ਮਾਰਦੀਆਂ ਇਹਦੇ। ਸੋ ਦੇਖੋ ਯਾਰ ਕਿਆ ਬਾਤ ਆ, ਬਾਕੀ ਚੋਣ ਪਸਮਾ ਦੇਖੋ ਯਾਰ ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਚੋਣ, ਮੋਟਾ ਮੋਟਾ ਫਿੱਟ ਫਾਟ ਲੇਵਾ ਜਮਾ ਫਿਟਿੰਗ ਵਾਲਾ। ਸੋ ਥਣ ਦੇਖ ਸਕਦੇ ਹੋ, ਕੰਪੈਕਟ ਹਵਾਨੇ ਦੀ ਜਮਾ। ਤੇ ਦੁੱਧ ਵੀ ਫਿਰ ਚਿੱਟਾ ਜਮਾ ਪੀਣ ਵਾਲਾ ਜਮਾ ਹਨਾ?
ਹਾਂਜੀ ਹਾਂ।
ਸੋ ਘਰੇਲੂ ਦੁੱਧ ਵਰਤੋਂ ਦੇ ਬਾਅਦ ਜੇ ਆਪਾਂ ਨੂੰ ਚਾਹੀਦਾ ਤਾਂ ਵਧੀਆ ਮੰਨ ਕੇ ਚੱਲੋ ਵੀ ਕੱਦ ਕਾਠ ਵਾਲੀ ਕ੍ਰਾਸ ਅੰਗ ਦੇ ਵਿੱਚ ਪੈਂਦੀ ਹੈ। ਮੇਨ ਗੱਲ ਇਹ ਜਿਹੜਾ ਕ੍ਰਾਸ ਹੈ, ਇਹਨੇ ਗਰਮੀ ਵੀ ਕੋਈ ਨਹੀਂ ਮੰਨਣੀ। ਤੇ ਸੱਤ ਕਿਲੋ ਦੁੱਧ ਪਰ ਟਾਈਮ ਦਾ ਜਮਾ ਆਪਾਂ ਚਵਾ ਕੇ ਦੇਵਾਂਗੇ ਵੀਰੇ?
ਹਾਂਜੀ ਹਾਂ।
ਜੇ ਕੋਈ ਵੀਰ ਸਾਈ ਕਰ ਲੈ, ਦੋ ਟਾਈਮ ਚਵਾ ਦਾਂਗੇ।
ਹਾਂਜੀ ਹਾਂ, ਜ਼ਰੂਰ ਚਵਾਵਾਂਗੇ ਜੀ, ਚਾਹੇ ਚਾਰ ਟਾਈਮ ਤਸੱਲੀ ਕਰੇ ਜੀ।
ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾ।
ਨਾ ਜੀ, ਜਮਾ ਹੀ ਨਹੀਂ।
ਠੀਕ ਹੈ, ਮੋਬਾਈਲ ਨੰਬਰ ਬੋਲ ਜੀ ਆਪਣਾ।
ਅਠਾਨਵੇਂ ਇੱਕ ਸੌ ਤਰਵੰਜਾ ਅਠਾਈ ਜ਼ੀਰੋ ਗਿਆਰਾਂ।
ਠੀਕ ਹੈ, ਜੇ ਕੋਈ ਉੱਠ ਉੱਠ ਬਦਲ ਬਦਲ ਬੈਠੀ ਜਾਵੇ ਤਾਂ ਵੀ ਕੋਈ ਦਿੱਕਤ ਨਹੀਂ।
ਜਿਵੇਂ ਮਰਜ਼ੀ ਉੱਧਰ ਵੀ ਪਾਸੇ ਪੈ ਜਾਓ ਚਾਹੇ।
ਠੀਕ ਹੈ, ਠੀਕ ਹੈ। ਸੋ ਵੀਰ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਕਿਸੇ ਵੀਰ ਦੇ ਨਾਲ ਮੱਝ ਜਾਂ ਵਹਿੜ ਦੇ ਵਿੱਚ ਪਸੰਦ ਹੋਵੇ, ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ।